ਫਾਸਟ ਵਾਲੀ ਆ ਜੇ 75 ਕਿਲੋ ਦੀ ਸਾਈਂਜੀ ਪਹਿਲਾਂ ਫਿਰ ਓਪਨ ਦੀਆਂ ਆ ਦੇ ਪੰਨੀਆਂ ਪਹਿਲਾਂ ਮਨਦੀਪ ਭਾਜੀ ਇਧਰ ਆਵੇ ਜੀ ਮਨਦੀਪ ਭਾਜੀ ਭਾਜੀ ਜੀ ਲੱਕੀ ਆ ਆ ਲੱਕੀ ਆ ਆਜਾ ਭਾਜੀ ਅੱਜ ਦੇ ਕਬੱਡੀ ਕੱਪ ਦਾ ਬੈਸਟ ਰੇਟਰ 13 ਕਬੱਡੀਆਂ ਮਾ ਕੇ 11 ਪੁਆਇੰਟ ਪ੍ਰਾਪਤ ਕੀਤੇ ਐ ਲੱਕੀ ਨਸਰਾਰੇ ਵਾਲਾ ਕਹਿੰਦੇ ਅੱਜ ਦੇ ਮੇਲੇ ਦਾ ਬੈਸਟ ਹੈ ਮੇਰੇ ਵੀਰੋ ਤਾਲੀਆਂ ਮਾਰ ਦਿਓ ਜੀ ਤੇ ਅੱਜ ਦੇ ਮੇਲੇ ਦਾ ਬੈਸਟ ਯਾਥੀ 11 ਟੱਚ 8 ਜੱਫੇ ਮੇਰਾ ਬੈਸਟ ਸਟਾਪਰ ਆਲਾ ਮਿਆਂ ਗਿਆ ਸਾਰਿਆਂ ਨੂੰ ਮੁਬਾਰਕਬਾਦ ਤੇ ਮਾਈਕ ਤੇ ਰਿੰਦਰ ਜਲਾਲ ਬਹੁਤ ਬਹੁਤ ਧੰਨਵਾਦ ਜੇ ਕੋਈ ਗਲਤੀ ਹੋ ਗਈ ਹੋਵੇ ਤਾਂ ਸਾਈ ਮਾਫ ਕਰਨ ਬਹੁਤ ਬਹੁਤ ਧੰਨਵਾਦ ਮਾਈਕ ਤੇ ਰਿੰਦਰ ਜਲਾਲ ਸਾਈ ਲਾਡੀ ਸ਼ਾਜੀ ਦੀ ਯਾਦ ਦੇ ਵਿੱਚ ਜੋ ਇਸ ਸਾਲ ਕੋਡੀ ਦਾ ਕੱਪ ਹੋਇਆ ਹੈ ਉਸ ਕੱਪ ਦਾ ਬੈਸਟ ਫੀਲਡਰ ਲਕੀ ਨਸਰਾਲਾ ਅਸ਼ੀਰ ਲਾ ਚੱਕ ਦੇ ਬੋਲ ਸੱਚੇ ਦਰਵਾਜ਼ ਕੀ ਜੈ ਬੋਲ ਸੱਚੇ ਤਲਾ ਓਏ ਓ ਲੱਕੀ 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 ਮਸਰਾਲਾ ਬੈਸਟ ਰੇਟਰ ਵੀਰੋ ਸਾਰੇ ਪਿਆਰ ਦਾ ਸਬੂਤ ਦਿਓ ਮੱਥਾ ਫੇਰ ਕੇ ਟੇਕ ਲਿਓ ਠੀਕ ਆ ਸਭ ਦੀ ਹਾਜ਼ਰੀ ਲੱਗ ਗਈ ਅਗਲੀ ਵਾਰ ਆਈਓ ਸਾਰੇ ਖੁਸ਼ ਖਬਰੀਆਂ ਲੈ ਕੇ ਆਈਏ ਪਿਆਰ ਦਾ ਸਬੂਤ ਦਿਓ ਪਿਆਰ ਤੁਹਾਡਾ ਹੀ ਪੈਸਾ ਤੁਹਾਡਾ ਹੀ ਡੇਰਾ ਆ ਮੈਂ ਤਾਂ ਨੌਕਰ ਆ ਤੁਹਾਡਾ ਬਾਬਾ ਮਰਾ ਚਾਹੀਦਾ ਬਹੁਤ ਸਤਿ ਸ਼੍ਰੀ ਅਕਾਲ ਠੀਕ ਆ ਆ ਮੁੰਡੇ ਨੇ ਕਹਿੰਦੇ ਵੀ ਅੱਜ ਹੱਥ ਕਰਵਾ ਦਿੱਤੀ ਆ ਸਭ ਤੋਂ ਵੱਧ ਰੇਡਾਂ ਪਾਈਆਂ ਨੱਕੀ ਨਸਰਾਲਾ ਜ਼ਿਲ੍ਹੇ ਹੁਸ਼ਿਆਰਪੁਰ ਦਾ ਹੈ ایک باری بار زوردار تاڑیاں مار لو سنا جان سچے دربار کی جائے oh! دربار کی پکے تار کھیر رہا فتح پری جی لابی منگی بگیا مارا ہے یہ جی منگی بھی کھیرنے پیار کر داڑی مار کے دسے گھر پہ ਜਿੱਤਾਂ ਹਾਰਾਂ ਦੀਆਂ ਨਹੀਂ ਗੱਲਾਂ ਆਸ਼ੀਰਵਾਦਾਂ ਦੀਆਂ ਪੰਨਾ ਕਹਿੰਦੇ ਇਹ ਵੀ ਦਸ਼ਮੇਸ਼ ਨਗੋਦਰ ਦਾ ਖਿਡਾਰੀ ਹੈ ਭਾਵੇਂ ਅੱਜ ਖਾਲੇ ਸੰਘਿਆ ਦੀ ਟੀਮ ਨੂੰ ਖੇਡਦਾ ਹੈ ਪੰਨਾ ਬੈ ਅੱਜ ਦੇ ਕਬੱਡੀ ਕੱਪ ਦਾ ਤਾੜੀ ਮਾਰ ਦਿਓ ਇਹ ਸੁਣਾਉਂਦੇ ਨਹੀਂ ਪੰਨਾ ਛੀਰਾ ਵਾਲਿਆ ਅੱਜ ਦੇ ਟੂਰਨਾਮੈਂਟ ਦੀ ਜੇਪੂ ਟੀਮ ਕਾਲੇ ਸੰਘੇ ਕਾਲੇ ਸੰਘੇ ਕਾਲੇ ਸੰਘੇ ਦੀ ਟੀਮ ਫਾਸਟ ਹੈ ਸੈਕੰਡ ਜਿਹੜੀ ਟੀਮ ਹੈ ਉਹ ਮੇਰੇ ਵੀਰੋ ਰਈਆ ਨਕੋਟਰ ਜੋਰ-ਜ਼ੋਰ ਦੀਆਂ ਤਾਲੀਆਂ ਮਾਰਦੇ ਨੇ ਖਿਡਾਰੀਆਂ ਦੇ ਨਾਂ ਤੇ ਬੋਲ ਸੱਚੇ ਦਰੋ ਬਹੁਤ ਵਧੀਆ ਖੇਡ ਵਿਖਾਈ ਸਾਰਿਆਂ ਨੇ ਇਸੇ ਤਰ੍ਹਾਂ ਪਿਆਰ ਦਾ ਸਬੂਤ ਦੇਣਾ ਸਾਰਿਆਂ ਨੇ ਬੋਲ ਸੱਚੇ ਦਰੋ ਸੈਕੰਡ ਟੀਮ ਨਕੋਟਰ ਮੰਗੀ ਗਿਆਂ ਵਾਲਾ ਜੈਕਾਰਾ ਸੈਕਵਲ ਸਾ ਸਰਕਾਰ ਦਾ ਬੋਲ ਸਾਥੀ ਵੀਰਵਾਰ ਸੈਕੰਡ ਟੀਮ ਨਕੋਦਰ ਟਰਾਈ ਪ੍ਰਾਪਤ ਕਰ ਰਹੀ ਹੈ 75 ਨਕੋਦਰ ਦੀ ਟੀਮ ਸੈਕੰਡ ਕੈਲੀਫੋਰਨੀਆ ਨਕੋਦਰ ਭਾਜੀ 75 ਜਵਾਨਾਂ ਵੱਲੋਂ ਆਤੀ ਰਖਾਉਣ ਹੋ ਕੇ ਭਰਾ ਜੀ ਹਾਂਜੀ ਉਹ ਚਲ 75 ਚ ਭਾਈ ਫਸਟ ਕੌਣ ਖਰੀਫਾ ਦੀ ਟੀਮ 75 ਕਿਲੋ ਵਿੱਚ ਫਾਸਟ ਰਹੀ ਹੈ ਉਹ ਆਪਣਾ ਪ੍ਰਾਈਜ਼ ਲੈ ਲਵੇ ਖਰੀਫਾ ਦੀ ਟੀਮ ਸੈਕ ਫਸਟ ਕਾਲਾ ਸੰਗਾ کالا سنگا بھی ٹیم نے پی اوپن بھی جتنی ہے تو کے جتے ہیں پجہترا فاسٹ ہے بہت سچ دروار کی سیکنڈ ٹیم کری بابا پرمد دس کلب کریحا نواں شہر یہ ٹیم بھی اپنا پرائز لے گئے ਅਲਪੁਰੀਆਂ ਬੱਸ ਫੀਲਰ 75 ਕਿਲੇ ਦਾ ਜੁਗਤ ਬੈਸਟ ਸਟਾਪਰ ਮੱਖਣ ਮੱਖਣ ਇੱਦਣ ਮੱਖਣ ਇੱਦਣ ਬੈਸਟ ਸਟਾਪਰ ਹੈ ਅੱਜ ਦੇ ਟੂਰਨਾਮੈਂਟ ਦਾ ਸਾਰੇ ਖਿਡਾਰੀਆਂ ਨੂੰ ਬਹੁਤ ਬਹੁਤ ਧੰਨਵਾਦ ਸਾਰੇ ਖਿਡਾਰੀਆਂ ਦਾ ਜਿਹੜੇ ਪਹੁੰਚੇ ਸੈਕੰਡ ਟੀਮ ਕ੍ਰਿਹਾ ਪੁਜਤਰ ਕਿਲੇ ਕਰੀ ਹਾਂ ਜੀ ਤੁਹਾਨੂੰ ਫਰਿਆਦ ਸ੍ਰੀ ਦਾ ਸਟਾਪਰ ਫਰਿਆਦ ਇੱਕ ਜਫਰਾ ਮੋਟਰਸਾਈਕਲ ਅਨਾਉਂਸ ਹੋਇਆ ਜੀ ਨਮੇਰ ਹੈ ਇਹਨਾਂ ਲਈ ਤਾੜੀਆਂ ਜ਼ਰੂਰ ਮਾਰ ਦਿਓ ਜੀ ਬਣ ਇੱਕ ਬੇਨਤੀ ਹੈ ਜੀ ਰਾਹ ਛੱਡ ਦਿਓ ਇੱਥੇ ਸਾਈਂ ਜੀ ਨੇ ਜਾਣਾ ਹੈ ਇਹ ਰਾਸਤਾ ਛੱਡ ਦਿਓ ਕਲਿਆਣ ਵਾਲਿਆਂ ਦਾ ਟਰੈਕਟਰ ਜਾ ਰਿਹਾ ਜੀ ਉਹ ਗੱਡੀ ਕੋਲ ਪਹੁੰਚ ਜਾ ਟਰੈਕਟਰ ਕੋਲ سارا کا بہت بہت دنواد جی کسی میرے بھی شان کے خلاف گلت بولیا جائے تو انجام دیا بچہ سمجھ گیا ماں لیپوں تو پندرہ جلال میں معاف کرنا واحر جی کا خالسہ واحر جی کی فتح